ਵੇਖੋ, ਵਿਰੋਧ ਤੇ ਹੋਣਾ ਹੀ ਸੀਗਾ ਜਦੋਂ ਆਪਾਂ ਕਿਸੇ ਨੂੰ ਆਪਾਂ ਘਰ ਦੀ ਜਗੀਰ ਸਮਝ ਲੈਂਦੇ ਹਾਂ। ਰਾਜਾ ਵੜਿੰਗ ਸਿਰੇ ਦਾ ਨਿਕੰਮਾ ਆਦਮੀ, ਉਸ ਟਾਈਮ ਵੀ ਇਹ ਗੱਲ ਕਹਿੰਦਾ ਸੀਗਾ, ਹੁਣ ਵੀ ਕਹਿੰਦਾ ਹੈ ਵੀ ਰਾਜਾ ਵੜਿੰਗ ਜੇ ਉਹ ਫੇਕ ਹੋਈ ਨਾ ਤੇ ਲੋਕਾਂ ਨੇ ਨਕਾਰ ਦੇਣੀ ਹੈ, ਤੇ ਜੇ ਓਰੀਜਨਲ ਹੋਈ ਤੇ ਮਾਨ ਸਾਹਿਬ ਤਿਆਰੀ ਕਰ ਲੈਣ। ਉਹੀ ਕੰਮ ਤੂੰ ਫੜ ਲਿਆ, ਪੱਗਾਂ ਬੰਨ੍ਹਣੀਆਂ ਸ਼ੁਰੂ ਕਰਤੀਆਂ ਹੁਣ, ਤੇ ਫਿਰ ਪੱਗਾਂ 'ਚ ਸਿਰ ਨਾ ਨਾ ਫਸਾ ਕੇ ਰੱਖੋ, ਸਿੱਖੀ ਵੀ ਦਿਮਾਗ 'ਚ ਪੈਦਾ ਕਰੋ। ਅਕਾਲ ਤਖਤ ਸਾਹਿਬ ਦਾ ਜਥੇਦਾਰ ਐਲਾਨ ਨਹੀਂ ਕਰ ਸਕਦਾ।
ਜਥੇਦਾਰ ਗਿਆਨੀ ਕੁਲਦੀਪ ਸਿੰਘ Gadgaj ਦੀ ਅੱਜ ਦੂਜੀ ਵਾਰ ਦਸਤਾਰਬੰਦੀ ਕੀਤੀ ਗਈ। ਸਾਡੇ ਨਾਲ Tarna ਦਲ ਤੋਂ ਮਨਿੰਦਰ ਨੇ, ਗੱਲਬਾਤ ਕਰ ਲੈਂਦੇ ਹਾਂ, Tarna ਦਲ ਦੇ ਬੁਲਾਰੇ ਨੇ। ਅ, ਮਨਿੰਦਰ, ਕਿਸ ਤਰ੍ਹਾਂ ਦੇਖਦੇ ਹੋ ਦੂਜੀ ਵਾਰ ਦਸਤਾਰਬੰਦੀ ਕੀਤੀ ਗਈ? ਕਾਫੀ ਸਵਾਲ ਚੱਕੇ ਜਾ ਰਹੇ ਨੇ, ਕਹਿ ਰਹੇ ਕਿ ਦੂਜੀ ਵਾਰ ਇਸ ਤਰ੍ਹਾਂ ਦਸਤਾਰਬੰਦੀ ਕਰਨਾ, ਔਰ ਕਹਿ ਰਹੇ ਕਿ ਪਹਿਲੀ ਵਾਰ ਜਦੋਂ ਦਸਤਾਰਬੰਦੀ ਕੀਤੀ ਗਈ ਸੀ ਉਹਦੇ ਤੇ ਕਾਫੀ ਵਿਰੋਧ ਹੋਇਆ, ਨਿਹੰਗ ਸਿੰਘ ਜਥੇਬੰਦੀਆਂ ਨੇ ਵਿਰੋਧ ਕੀਤਾ। ਹਾਲਾਂਕਿ ਹੁਣ ਕਾਫੀ ਨਿਹੰਗ ਸਿੰਘ ਜਥੇਬੰਦੀਆਂ ਉੱਧਰ ਪਹੁੰਚੀ ਵੀ ਨੇ ਉਹਨਾਂ ਦੇ ਹੱਕ ਦੇ ਵਿੱਚ। ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ jathedarkuldeepsinghgargaj ਨੇ ਜਿਹੜੀ ਪਹਿਲੇ ਵਾਰੀ ਉਹਨਾਂ ਦੀ ਦਸਤਾਰਬੰਦੀ ਕਰੀ ਏ, ਉਹ ਇੱਕ ਅਨਅਫੀਸ਼ੀਅਲ ਤਰੀਕੇ ਦੇ ਨਾਲ, ਗੈ ਮਤਲਬ ਗਲਤ ਤਰੀਕੇ ਨਾਲ ਕਰੀ ਗਈ ਸੀ, ਜੋ ਸੁਖਬੀਰ ਬਾਦਲ ਪਰਿਵਾਰ ਵੱਲੋਂ, ਜਿਵੇਂ ਆਪਾਂ ਕਹਿੰਦੇ ਹਾਂ ਕਿ ਇਹਨਾਂ ਨੇ ਪਰਿਵਾਰਿਕ ਸਿਸਟਮ ਬਣਾਇਆ ਹੋਇਆ ਕਿ ਆਪਣੇ ਆਪ ਹੀ, ਕਿਉਂਕਿ ਆਪਾਂ ਲਗਾਤਾਰ ਵੇਖਿਆ ਕਿ ਗਿਆਨੀ ਹਰਪ੍ਰੀਤ ਸਿੰਘ, ਗਿਆਨੀ ਰਘਬੀਰ ਸਿੰਘ, ਇਹਨਾਂ ਨੂੰ ਆਪੇ ਹੀ ਲਾਹ ਤਾ ਇਹਨਾਂ ਨੇ, ਅਤੇ ਉਸ ਤੋਂ ਬਾਅਦ ਗਿਆਨੀ ਕੁਲਦੀਪ ਸਿੰਘ Gadgaj ਜੀ, ਇਹਨਾਂ ਨੂੰ ਚੁੱਕ ਕੇ ਜਥੇਦਾਰ ਰਾਤੋਂ ਰਾਤ ਜਥੇਦਾਰ ਲਾ ਤਾ। ਉਹ ਬਿਲਕੁਲ ਗਲਤ ਸੀਗਾ। ਲੇਕਿਨ ਉਦੋਂ ਬਾਅਦ ਹੁਣ ਜਿਹੜੇ ਤਰੀਕੇ ਦੇ ਨਾਲ ਨਿਹੰਗ ਸਿੰਘਾਂ ਦੇ ਸਹਿਮਤੀ ਦੇ ਨਾਲ, ਦਲਾਂ ਪੰਥਾਂ ਦੀ ਸਹਿਮਤੀ ਦੇ ਨਾਲ, ਜੋ ਇੱਕ ਰਵਾਇਤੀ ਸਿਸਟਮ ਹੈ ਕਿ ਜਥੇਦਾਰ ਨੂੰ ਉਹਦੀ ਪੱਗ ਬੰਨ੍ਹੀ ਹੁੰਦੀ ਹੈ ਕਿ ਪੂਰੇ ਦਲ ਪੰਥ ਸੰਪਰਦਾਵਾਂ ਖੜ੍ਹ ਕੇ ਨਾਲ ਲਾਉਂਦੀਆਂ ਨੇ, ਉਸ ਤਰੀਕੇ ਦੇ ਨਾਲ ਦੁਬਾਰਾ ਹੁਣ ਜਿਹੜਾ ਸਹੀ ਤਰੀਕਾ ਅੱਜ ਆ ਵੀ ਅੱਜ ਜਿਹੜੀ ਦਸਤਾਰਬੰਦੀ ਹੋਣੀ ਉਹ ਬਿਲਕੁਲ ਠੀਕ ਤਰੀਕਾ ਹੈ।
ਪਰ ਕਿਸ ਤਰ੍ਹਾਂ ਦੇਖਦੇ ਹੋ, ਕਿਉਂਕਿ ਦੋ ਵਾਰੀ ਦਸਤਾਰਬੰਦੀ ਹੋਣੀ ਹੈ ਤੇ ਕਾਫੀ ਲੋਕੀ ਸਵਾਲ ਵੀ ਲਗਾਤਾਰ ਚੁੱਕ ਰਹੇ ਕਿ ਦੂਜੀ ਵਾਰੀ ਨੌਬਤ ਕੀ ਪਈ ਸੀਗੀ, ਪਹਿਲੀ ਵਾਰੀ ਵਿਰੋਧ ਹੋ ਗਿਆ, ਜਿਸ ਤਰ੍ਹਾਂ ਦੇ ਨਾਲ ਸਾਰੀਆਂ ਗੱਲਾਂ ਹੋਈਆਂ। ਹਾਲਾਂਕਿ ਇਹਦੇ ਵਿਚਲੀ ਗੱਲ ਕੀ ਹੈਗੀ ਹੈ, ਨਿਹੰਗ ਸਿੰਘ ਜਥੇਬੰਦੀਆਂ ਦੇ ਨਾਲ ਸਹਿਮਤੀ ਕਿੱਦਾਂ ਬਣੀ, ਕਿਸ ਤਰ੍ਹਾਂ ਗੱਲਬਾਤ ਹੋਈ ਔਰ ਕਿਸ ਤਰ੍ਹਾਂ ਅ, ਸੋਚਿਆ ਗਿਆ ਕਿ ਦੂਜੀ ਵਾਰੀ ਫਿਰ ਮੁੜ ਤੋਂ ਦਸਤਾਰਬੰਦੀ ਕੀਤੀ ਜਾਵੇਗੀ?
ਵੇਖੋ, ਵਿਰੋਧ ਤੇ ਹੋਣਾ ਹੀ ਸੀਗਾ ਜਦੋਂ ਆਪਾਂ ਕਿਸੇ ਨੂੰ ਆਪਾਂ ਘਰ ਦੀ ਜਗੀਰ ਸਮਝ ਲੈਂਦੇ ਹਾਂ, ਗੁਰੂ ਘਰ ਨੂੰ ਆਪਾਂ ਘਰ ਦੀ ਜਗੀਰ ਸਮਝ ਲਵਾਂਗੇ ਫਿਰ ਵਿਰੋਧ ਵਾਜਬ ਆ, ਕਿਉਂਕਿ ਜਿਹੜਾ ਅਕਾਲ ਤਖਤ ਸਾਹਿਬ ਆ ਜਾਂ ਅਨੰਦਪੁਰ ਸਾਹਿਬ ਆ, ਇਹ ਸਾਰੇ ਤਖਤ ਨੇ ਜਿਹੜੇ ਪੰਜੇ ਤਖਤ, ਇਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਦੇ ਬਖਸ਼ੇ ਹੋਏ ਨੇ, ਅਤੇ ਇਹਨਾਂ ਦਾ ਰਾਖਾ ਕੌਣ ਆ? ਸ਼ੁਰੂ ਤੋਂ ਜੇ ਵੇਖਿਆ ਜਾਵੇ ਆਹ ਅਕਾਲੀ ਦਲ ਤੇ ਜਿਹੜੇ ਬਾਅਦ ਚੋਂ ਬਣੇ ਆ, ਐਸ ਜੀ ਪੀ ਸੀ ਬਾਅਦ ਚੋਂ ਬਣੀ, ਉਸ ਤੋਂ ਪਹਿਲਾਂ ਤਾਂ ਨਿਹੰਗਾਂ ਸਿੰਘਾਂ ਦਾ ਹੀ ਸੀਗਾ ਸਾਰਾ ਕੁਛ। ਮਹਾਰਾਜਾ ਰਣਜੀਤ ਸਿੰਘ ਤੋਂ ਵੇਲੇ ਤੋਂ ਵੀ ਅਕਾਲੀ ਫੂਲਾ ਸਿੰਘ ਹਰੀ ਵੀ ਉਦੋਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਅਕਾਲੀ ਫੂਲਾ ਸਿੰਘ ਸੀ ਨਾ। ਜੇ ਰਵਾਇਤ ਨੂੰ ਵੇਖਿਆ ਜਾਵੇ ਤੇ ਜਦੋਂ ਆਪਾਂ ਰਵਾਇਤਾਂ ਚੋਂ ਬਾਹਰ ਆ ਜਾਂਗੇ, ਜਦੋਂ ਆਪਾਂ ਆਪਣੀ ਘਰ ਦੀ ਜਗੀਰ ਸਮਝਣ ਲੱਗ ਜਾਂਗੇ ਗੁਰੂ ਘਰਾਂ ਨੂੰ, ਤੇ ਉਸ ਤੋਂ ਉਦੋਂ ਵਿਰੋਧ ਹੋਏਗਾ ਹੀ ਹੋਏਗਾ। ਤੇ ਕਿਉਂਕਿ ਆਪਾਂ ਲਗਾਤਾਰ ਵੇਖਦੇ ਹਾਂ, ਗੱਲਾਂ ਵੀ ਕਰਦੇ ਹਾਂ ਕਿ ਪ੍ਰਕਾਸ਼ ਸਿੰਘ ਬਾਦਲ ਜੀ, ਉਦੋਂ ਬਾਅਦ ਸੁਖਬੀਰ ਸਿੰਘ ਬਾਦਲ, ਇਹਨਾਂ ਨੇ ਆਪਣੇ ਘਰ ਦਾ ਰਾਜ ਸਮਝਿਆ ਹੋਇਆ ਸੀਗਾ ਵੀ ਆਪਣੀ ਮਰਜ਼ੀ ਦੇ ਨਾਲ ਕਿਸੇ ਵੀ ਜਥੇਦਾਰ ਨੂੰ ਲਾਹ ਦਿੰਦੇ ਆ, ਲਾ ਦਿੰਦੇ ਆ, ਐਸ ਜੀ ਪੀ ਸੀ ਦੇ ਅੰਡਰ ਚੱਲਦਾ। ਜਥੇਦਾਰ ਨੂੰ ਲਾਹੁਣ ਵਾਸਤੇ ਪੂਰੀ ਜਿਵੇਂ ਕਹੀਦਾ ਸਿੱਖਾਂ ਦੀ ਜਿਵੇਂ ਅਕਾ- ਜਥੇਦਾਰ ਜਗਤਾਰ ਸਿੰਘ ਹਵਾਰਾ ਨੂੰ ਸਿੱਖਾਂ ਨੇ ਇਕੱਠੇ ਹੋ ਕੇ ਜਥੇਦਾਰ ਥਾਪਿਆ ਸੀ, ਐਵੇਂ ਇੱਕ ਜਥੇਦਾਰ ਦੀ ਇੱਕ ਸਥਾਪਨਾ ਹੁੰਦੀ ਹੈ ਕਿ ਜਥੇਦਾਰ ਨਿਯੁਕਤ ਹੁੰਦਾ, ਨਾ ਕਿ ਘਰੋਂ ਆਪਣੀ ਮਰਜ਼ੀ ਦੇ ਨਾਲ ਕਰ ਦਈਦਾ ਤਿਆਰ।
ਪਰ ਪਹਿਲਾਂ ਸੁਖਬੀਰ ਸਿੰਘ ਬਾਦਲ ਨੇ ਕੀਤਾ, ਹੁਣ ਸਹਿਮਤੀ ਬਣੀ, ਇਹਦੇ ਤੇ ਵੀ ਲੋਕੀ ਸਵਾਲ ਉਠਾ ਰਹੇ ਕਿ ਆਖਰ ਦੂਜਾ ਚਿਹਰਾ ਕਿਉਂ ਨਹੀਂ ਆਇਆ ਫਿਰ ਸਾਹਮਣੇ?
ਹਾਂਜੀ, ਉਹ ਇਸ ਕਰਕੇ ਨਹੀਂ ਆਇਆ ਕਿਉਂਕਿ ਪਹਿਲਾਂ ਉਹਨਾਂ ਨੇ ਲਾਤਾ, ਉਦੋਂ ਬਾਅਦ ਜਦੋਂ ਹੁਣ ਦੀਵਾਲੀ ਮੌਕੇ ਤੇ ਅੰਮ੍ਰਿਤਸਰ ਦਰਬਾਰ ਸਾਹਿਬ ਮੱਥਾ ਟੇਕਦਾ ਅਤੇ ਉੱਥੋਂ ਸਰੋਪੇ ਪੈਂਦੇ ਆ ਅਤੇ ਸਰੋਪੇ ਪਾਉਂਦਾ, ਕਿਉਂਕਿ ਦਰਬਾਰ ਸਾਹਿਬ ਦਾ ਹਜੇ ਵੀ ਕੋਈ ਜਥੇਦਾਰ ਨਹੀਂ ਉੱਥੇ ਲੱਗਾ ਅਕਾਲ ਤਖਤ ਸਾਹਿਬ ਦੇ ਵਿੱਚ, ਉਹ ਕਾਰਜਕਾਰੀ jathedarkuldeepsinghgargaj ਜੀ ਹੈ। ਅਤੇ ਉੱਥੇ ਸਰੋਪੇ ਪੈਂਦੇ ਆ ਅਤੇ ਕਿਸੇ ਵੀ ਜਥੇਦਾਰ ਨੇ, ਜਿਵੇਂ ਬੁੱਢਾ ਦਲ ਦੇ ਜਥੇਦਾਰ ਹੋਣ ਜਾਂ ਬਿਧੀ ਚੰਦ ਦੇ ਹੋਣ ਜਾਂ ਬਾਬਾ ਬਕਾਲਾ ਸਾਹਿਬ ਦੇ ਜਿਵੇਂ ਬਾਬਾ ਕੁਲਵਿੰਦਰ ਸਿੰਘ ਜੀ ਨੇ, ਸਾਰੇ ਅਸੀਂ ਕਿਸੇ ਨੇ ਵੀ ਸਰੋਪਾ ਨਹੀਂ ਲਿਆ। ਅਤੇ ਜਦੋਂ ਸਰੋਪਾ ਨਹੀਂ ਲਿਆ ਤਾਂ ਇਹਦਾ ਮਤਲਬ ਇਹ ਸਮਝ ਸਕਦੇ ਹਾਂ ਕਿ ਉਹ ਨਾ ਖੁਸ਼ ਨੇ, ਉਹ ਆਪਣਾ ਜਥੇਦਾਰ ਮੰਨਦੇ ਹੀ ਨਹੀਂ। ਹਜੇ ਵੀ ਐਵੇਂ ਆ ਕਿ ਪੂਰੇ ਭਾਰਤ ਦੀ ਗੱਲ ਕਰੀਏ ਜਾਂ ਦੇਸ਼ਾਂ ਵਿਦੇਸ਼ਾਂ ਦੀ, ਜਿੱਥੇ ਜਿੱਥੇ ਸਿੱਖ ਬੈਠੇ ਆ, ਉਹ ਕੁਲਦੀਪ ਸਿੰਘ ਗੜਗੱਜ ਨੂੰ ਆਪਣਾ ਜਥੇਦਾਰ ਮੰਨਦੇ ਹੀ ਨਹੀਂ ਸੀਗੇ। ਤੇ ਉਹਨਾਂ ਨੂੰ ਮਨਵਾਉਣ ਲਈ ਲਾ ਲਓ ਕੋਈ ਵੀ ਰਾਤੋਂ ਰਾਤ ਕੋਈ ਮੀਟਿੰਗ ਹੋਈ ਜਾਂ ਕੁਛ ਵੀ ਹੋਇਆ, ਉਹਦੇ ਆਧਾਰ 'ਤੇ ਗੱਲਬਾਤ ਕਰਕੇ ਇਹਨਾਂ ਨੇ।
ਨਹੀਂ, ਰਾਤੋਂ ਮੀਟਿੰਗ ਹੋਈ ਆ ਅਸਲ ਦੇ ਵਿੱਚ ਜਾਂ ਫਿਰ ਤੁਸੀਂ ਉੱਦਾਂ ਹੀ ਕਹਿ ਰਹੇ ਹੋ ਕਿ ਹੋਈ ਹੋਊਗੀ ਜਾਂ ਕੁਛ? ਮੀਟਿੰਗ ਦੇ ਵਿੱਚ ਕੌਣ ਕੌਣ ਬੈਠਿਆ ਸੀ ਫਿਰ, ਜਦੋਂ ਤੁਹਾਨੂੰ ਪਤਾ ਮੀਟਿੰਗ ਹੋਈ ਹੈ ਤੇ ਕੀ ਸਹਿਮਤੀ ਬਣੀ? ਕਿਉਂਕਿ ਇਸ ਨੂੰ ਕਹਿ ਰਹੇ ਕਿ ਤਰਨ ਤਾਰਨ ਵਾਲੀ ਚੋਣ ਦੇ ਨਾਲ ਵੀ ਰਲਾ ਕੇ ਦੇਖਿਆ ਜਾ ਰਿਹਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਉੱਧਰ ਹੁਣ ਮਾਹੌਲ ਗਰਮ ਹੋਇਆ ਪਿਆ ਔਰ ਬਿਆਨ ਚੱਲ ਰਿਹਾ ਸਿਆਸੀ ਲੀਡਰਾਂ ਦੇ, ਤੇ ਫਿਰ ਮੀਟਿੰਗ ਕਿਹਦੀ ਕਿਹਦੀ ਹੋਈ, ਕਿਸ ਤਰ੍ਹਾਂ ਸਹਿਮਤੀ ਬਣੀ, ਕਿਸ ਤਰ੍ਹਾਂ ਹਰ ਇੱਕ ਚੀਜ਼ਾਂ ਹੋਈਆਂ?
ਵੇਖੋ, ਮੀਟਿੰਗਾਂ ਦੀ ਗੱਲ ਐਵੇਂ ਆ, ਤੁਹਾਨੂੰ ਵੀ ਪਤਾ ਹੈ ਕਿ ਇਹ ਵੱਡੇ ਘਰਾਣੇ ਆ ਜਿਹੜੇ ਸੁਖਬੀਰ ਸਿੰਘ ਬਾਦਲ ਹੋਰ, ਅਤੇ ਲੋਕ ਇਹਨਾਂ 'ਤੇ ਭਰੋਸਾ ਕਰ ਲੈਂਦੇ ਆ ਅਤੇ ਮੀਟਿੰਗ ਤਾਂ ਹੋਣੀ ਸੀਗੀ। ਸੁਖਬੀਰ ਸਿੰਘ ਬਾਦਲ ਜਿਵੇਂ ਹੁਣ ਬੁੱਢਾ ਦਲ ਦੇ ਜਥੇਦਾਰ ਬਾਬਾ ਬਲਵੀਰ ਸਿੰਘ ਨੇ, ਅਤੇ ਬੁੱਢਾ ਦਲ ਦੀ ਰਹਿ ਰਹਿਨੁਮਾਈ ਹੇਠ ਹੀ ਸਾਰੇ ਬਾਕੀ ਜਥੇਬੰਦੀਆਂ ਚੱਲਦੀਆਂ ਜਿਹੜੇ ਹਿਸਾਬ ਨਾਲ। ਅਤੇ ਜੇ ਜਥੇਦਾਰ ਬਾਬਾ ਬਲਵੀਰ ਸਿੰਘ ਨੇ ਉਹਨਾਂ ਨੇ ਸਾਰੀ ਜਥੇਬੰਦੀਆਂ ਨੂੰ ਕਿਹਾ ਵੀ ਹਾਂ ਵੀ ਆਪਾਂ ਇਕੱਠੇ ਹੋ ਕੇ ਦੁਬਾਰਾ ਕੁਲਦੀਪ ਸਿੰਘ ਗੜਗੱਜ ਜੀ ਦੇ ਦਸਤਾਰਬੰਦੀ ਕਰਨੀ ਹੈ, ਅਤੇ ਕਰਨੀ ਪੈਣੀ ਵੀ ਹੈ, ਕਿਤੇ ਨਾ ਕਿਤੇ ਮੰਨਣਾ ਪੈਂਦਾ ਹੈ ਵੀ ਜਥੇਦਾਰ ਬੁੱਢਾ ਦਲ ਜਥੇਦਾਰ ਨੇ ਉਹ, ਅਤੇ ਉਹ ਸਾਰੀ ਸਹਿਮਤੀ ਹੋ ਜਾਂਦੀ ਹੁੰਦੀ ਏ। ਜੇ ਆਪਾਂ ਚੋਣਾਂ ਦੀ ਗੱਲ ਕਰੀਏ, ਇਹ ਤਾਂ ਫਿਰ ਜੇ ਸਿਆਸਤ ਵੱਲ ਚਲੇ ਗਏ ਤਾਂ ਫਿਰ ਇਹ ਤੁਹਾਨੂੰ ਪਤਾ ਹੀ ਹੈ ਕਿ ਸਿਆਸਤ ਦੇ ਵਿੱਚ ਵੜ ਕੇ ਕੁਛ ਨਾ ਕੁਛ ਇੱਕਦਮ ਉਤਾਰ ਚੜ੍ਹਾਵ ਹੋਇਆ ਏ ਅਤੇ ਕੋਈ ਨਾ ਕੋਈ ਮੀਟਿੰਗ ਤੇ ਅੰਦਰ ਅੰਦਰ ਹੋਈ ਹੋਏਗੀ, ਕਿਉਂਕਿ ਮੈਂ ਉਸ ਮੀਟਿੰਗ 'ਚ ਸੀਗਾ ਨਹੀਂ ਗਾ, ਮੈਨੂੰ ਪਤਾ ਨਹੀਂ ਗਾ, ਮੈਂ ਐਵੇਂ ਕਹਿ ਨਹੀਂ ਸਕਦਾ ਕਿਹਦੀ ਮੀਟਿੰਗ ਹੋਈ ਹੋਏਗੀ, ਕਿਉਂਕਿ ਇਹ ਵੱਡੇ ਲੈਵਲ ਦੀਆਂ ਗੱਲਾਂ ਨੇ, ਅੰਦਰ ਕੀ ਹੋਇਆ ਹੋਵੇਗਾ ਇਹਨਾਂ ਦਾ।
ਪਰ ਸ਼ੋਰਟ ਨੋਟਿਸ ਤੇ ਮੀਟਿੰਗ ਹੋਣੀ, ਤੁਸੀਂ ਵੀ ਕਿਹਾ ਕਿ ਵੱਡੇ ਸਵਾਲ ਉੱਠਦੇ ਨੇ, ਉਸ ਤੋਂ ਬਾਅਦ ਸਿਆਸਤ ਦੀ ਗੱਲ ਵੀ ਤੁਸੀਂ ਕੀਤੀ, ਪਰ ਜਿਸ ਤਰ੍ਹਾਂ ਦੇ ਨਾਲ ਉੱਧਰ ਸਿਆਸੀ ਮਾਹੌਲ ਦੇਖਿਆ ਜਾ ਰਿਹਾ ਕਿ ਵੱਖ-ਵੱਖ ਪਾਰਟੀਆਂ ਅੱਡ-ਅੱਡ ਹੋ ਕੇ ਚੱਲ ਰਹੀਆਂ ਨੇ ਔਰ ਬਿਆਨ ਦਿੱਤੇ ਜਾ ਰਹੇ ਨੇ। ਰਾਜਾ ਵੜਿੰਗ ਦੇ ਬਿਆਨ ਦੀ ਗੱਲ ਕਰ ਲੈਂਦੇ ਹਾਂ, ਸਿੱਧਾ ਹੀ ਕਹਿੰਦੇ ਕਿ ਹਿੰਦੁਸਤਾਨ ਚਾਹੀਦਾ ਕਿ ਖਾਲਿਸਤਾਨ ਚਾਹੀਦਾ।
ਫਿਰੌਤੀਆਂ ਚਾਹੀਦੀਆਂ ਨੇ, ਬੰਦੂਕਾਂ ਚਾਹੀਦੀਆਂ ਨੇ ਜਾਂ ਫਿਰ ਸ਼ਾਂਤੀ ਚਾਹੀਦੀ ਹੈ। ਉਹ ਤਾਂ ਇਸ ਤਰ੍ਹਾਂ ਦੇ ਬਿਆਨ। ਔਰ ਦੂਜੀ ਤਰਫ ਜਿਹੜੇ ਵਾਰਿਸ ਪੰਜਾਬ ਦੇ ਦੇ ਉਮੀਦਵਾਰ ਨੇ ਉੱਧਰ, ਔਰ ਉਹਨਾਂ ਦੇ ਵੱਲੋਂ ਵੀ ਬਿਆਨ ਲਗਾਤਾਰ ਦਿੱਤੇ ਜਾ ਰਹੇ। ਆਮ ਆਦਮੀ ਪਾਰਟੀ ਵੀ ਸਰਗਰਮ ਹੈਗੀ ਹੈ, ਸ਼੍ਰੋਮਣੀ ਅਕਾਲੀ ਸਰਗਰਮ ਹੈਗੀ ਹੈ। ਮਤਲਬ ਕਿਸ ਤਰ੍ਹਾਂ ਦੇਖਦੇ ਹੋ ਸਾਰੀਆਂ ਚੀਜ਼ਾਂ, ਇਹ ਰੁਝਾਨ ਚੋਣਾਂ ਦਾ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਜੇ ਗੱਲ ਕਰੀਏ ਨਾ ਆਪਾਂ ਅਕਾਲੀ ਦਲ ਦੀ, ਤੇ ਅਕਾਲੀ ਦਲ ਇਸ ਟਾਈਮ ਪੰਜਾਬ ਦੇ ਵਿੱਚ ਘੱਟੋ ਘੱਟ ਸੱਤ ਅੱਠ ਅਕਾਲੀ ਦਲ ਨੇ, ਤੇ ਸਾਨੂੰ ਛਿੱਤਰ ਵੀ ਤਾਂ ਹੀ ਪੈਂਦੇ ਪਏ ਆ। ਸਾਡੇ ਉੱਤੇ ਆਮ ਪਾਰਟੀ ਜਾਂ ਦਿੱਲੀ ਸਾਡੇ ਉੱਤੇ ਕਾਬਜ ਹੋਈ ਹੋਈ ਹੈ, ਜਾਂ ਬੀਜੇਪੀ ਕਾਬਜ ਹੁੰਦੀ ਹੈ ਜਾਂ ਕਾਂਗਰਸ ਕਾਬਜ ਹੁੰਦੀ, ਉਹ ਇਹਦਾ ਕਾਰਨ ਇਹੀ ਹੈ ਕਿ ਅਸੀਂ ਇਹਨਾਂ ਨੂੰ ਆਪ ਅਸੀਂ ਵ- ਵੱਖਰੇ ਹੋਏ ਹੋਏ ਆ, ਵੰਡ ਪਈ ਹੋਈ ਹੈ ਸਾਡੇ ਵਿੱਚ, ਤੇ ਇਹਨਾਂ ਨੂੰ ਅਸੀਂ ਜਿਹੜੇ ਗੈਰ ਸਿੱਖ ਨੇ, ਜਿਹੜੇ ਵਿਰੋਧ ਦੀ ਗੱਲ ਕਰਦੇ ਆ, ਉਹਨਾਂ ਨੂੰ ਅਸੀਂ ਸਿਰ ਤੇ ਬਿਠਾਇਆ ਹੋਇਆ। ਜੇ ਛੇ ਸੱਤ ਅਕਾਲੀ ਦਲ ਨੇ, ਤੇ ਛੇ ਸੱਤਾਂ ਅਕਾਲੀ ਦਲਾਂ ਕੋਲ ਮੈਨੂੰ ਨਹੀਂ ਲੱਗਦਾ, ਸਭ ਤੋਂ ਵੱਡਾ ਅਕਾਲੀ ਦਲ ਜੇ ਇਹਨੂੰ ਮੰਨਦੇ ਆਪਾਂ ਸੁਖਬੀਰ ਸਿੰਘ ਬਾਦਲ ਨੇ, ਇਹਨਾਂ ਦੀ ਵੋਟ ਬੈਂਕ ਤੋਂ ਇਲਾਵਾ ਉਸ ਤੋਂ ਬਾਅਦ ਜਿਹੜੇ ਅਕਾਲੀ ਦਲ ਨੇ ਉਹਨਾਂ ਦੀ ਵੋਟ ਬੈਂਕ ਹੈ ਕਿੱਥੇ? ਪੂਰੇ ਪੰਜਾਬ 'ਚ ਕਿੱਥੇ ਵੋਟ ਬੈਂਕ ਹੈ ਦੱਸੋ? ਜੇ ਅੰਮ੍ਰਿਤਪਾਲ ਐਮ ਪੀ ਬਣ ਗਿਆ ਤੇ ਬੈਠਾ ਜੇਲ੍ਹ 'ਚ ਆ, ਫਿਰ ਆਪਾਂ ਇਕੱਠੇ ਕਿੱਥੇ ਆ? ਉਹ ਬਾਹਰ ਕਿਉਂ ਨਹੀਂ ਆਇਆ? ਇਹਦਾ ਮਤਲਬ ਸਾਰੀ ਕਮਿਊਨਿਟੀ ਸਾਡੀ ਇਕੱਠੀ ਨਹੀਂ, ਸਿੱਖ ਸਾਡੇ ਇਕੱਠੇ ਨਹੀਂ। ਅਕਾਲ ਤਖਤ ਸਾਹਿਬ ਦਾ ਜਥੇਦਾਰ ਐਲਾਨ ਨਹੀਂ ਕਰ ਸਕਦਾ, ਪੀ ਐਮ ਨੂੰ ਨਹੀਂ ਐਲਾਨ ਕਰ ਸਕਦਾ ਵੀ ਬਾਹਰ ਸਾਡੇ ਜਿਹੜੇ ਬੰਦੀ ਸਿੱਖ ਨੇ ਉਹ ਬਾਹਰ ਆਉਣੇ ਚਾਹੀਦੇ ਆ। ਸੁਖਬੀਰ ਬਾਦਲ ਹਰੀ ਉਹਨਾਂ ਦੀ ਸਰਕਾਰ ਸੀ ਉਸ ਟਾਈਮ, ਉਹਨਾਂ ਨੇ ਕੋਈ ਐਲਾਨ ਕਰੇ ਇਹੋ ਜਿਹੇ? ਨਹੀਂ ਕਰੇ, ਕਿਉਂਕਿ ਇਹ ਗੱਲ ਤੇ ਸਿਆਸਤ ਦੀ ਚੱਲਦੀ ਪਈ ਨਾ, ਵੀ ਜੇ ਸਿਆਸਤ ਦੀ ਗੱਲ ਕਰੀਏ ਤੇ ਸਿਆਸਤ ਦੇ ਹਿਸਾਬ ਨਾਲ ਸੋਚਦੇ ਆ। ਰਾਜਾ ਵੜਿੰਗ ਸਿਰੇ ਦਾ ਨਿਕੰਮਾ ਆਦਮੀ, ਅੱਜ ਉਹਨੂੰ ਪੰਜਾਬ ਦੇ ਵਿੱਚ ਕਾਂਗਰਸ ਦਾ ਪ੍ਰਧਾਨ ਲਾਇਆ ਹੋਇਆ, ਉਹ ਛੋਟੇ ਤੋਂ ਉੱਪਰ ਤੱਕ ਗਿਆ। ਪ੍ਰਧਾਨ ਨੂੰ ਆਪਣੀ ਮਰਿਆਦਾ ਹੀ ਨਹੀਂ ਪਤਾ ਕਿ ਮੈਂ ਪੰਜਾਬ ਦਾ ਪ੍ਰਧਾਨ ਆ ਤੇ ਮੈਂ ਪੰਜਾਬ ਦੀ ਗੱਲ ਕਰਾਂ। ਜਦੋਂ ਭਈਆਂ ਦਾ ਮੁੱਦਾ ਉੱਠਿਆ ਸੀਗਾ, ਉਹਨੇ ਭਈਆਂ ਦੀ ਸਪੋਰਟ ਕਰੀ। ਮੈਂ ਉਸ ਟਾਈਮ ਵੀ ਇਹ ਗੱਲ ਕਹਿੰਦਾ ਸੀਗਾ, ਹੁਣ ਵੀ ਕਹਿੰਦਾ ਵੀ ਰਾਜਾ ਵੜਿੰਗ ਪੰਜਾਬ ਦਾ ਪ੍ਰਧਾਨ ਹੈ ਕਿ ਬਿਹਾਰ ਦਾ ਪ੍ਰਧਾਨ ਹੈ ਜਿਹੜਾ ਭਈਆਂ ਦੀ ਗੱਲ ਕਰਦਾ? ਤੂੰ ਮੋਨਾ ਹੈ ਸਿਰ ਤੋਂ, ਪੱਗ ਬੰਨ੍ਹਣਾ ਜਿਵੇਂ ਭਗਵੰਤ ਮਾਨ ਨੇ ਕਰਿਆ ਹੋਇਆ, ਉਹੀ ਕੰਮ ਤੂੰ ਫੜ ਲਿਆ, ਪੱਗਾਂ ਬੰਨ੍ਹਣੀਆਂ ਸ਼ੁਰੂ ਕਰਤੀਆਂ ਹੁਣ। ਤੇ ਫਿਰ ਪੱਗਾਂ 'ਚ ਸਿਰ ਨਾ ਨਾ ਫਸਾ ਕੇ ਰੱਖੋ, ਸਿੱਖੀ ਵੀ ਦਿਮਾਗ 'ਚ ਪੈਦਾ ਕਰੋ। ਸਿੱਖ ਦਾ ਕੰਮ ਤੇ ਸਿੱਖਣਾ ਹੀ ਹੈ ਨਾ। ਜਦੋਂ ਤੁਸੀਂ ਪੱਗ ਬੰਨ੍ਹ ਲਈ ਫਿਰ ਸਿੱਖ ਬਣਨ ਲੱਗ ਗਏ ਨਾ, ਫਿਰ ਸਿੱਖੋ ਵੀ ਕੁਛ ਸਿੱਖੀ ਬਾਰੇ, ਪੰਜਾਬ ਬਾਰੇ। ਗੱਲ ਤੁਸੀਂ ਬਿਹਾਰ ਦੀ ਕਰਦੇ ਹੋ, ਬਿਹਾਰੀਆਂ ਦੀ ਕਰਦੇ ਹੋ, ਕਿਉਂਕਿ ਲੁਧਿਆਣੇ ਤੋਂ ਐਮ ਪੀ ਜੋ ਬਣਿਆ ਹੋਇਆ, ਉੱਥੇ ਸਭ ਤੋਂ ਵੱਧ ਗਿ- ਵੱਧ ਗਿਣਤੀ ਦੇ ਵਿੱਚ ਬਿਹਾਰੀ ਨੇ, ਵੋਟ ਬੈਂਕ ਟੁੱਟ ਜਾਏਗਾ। ਇਹ ਲੋਕਾਂ ਨੂੰ ਸਮਝਣਾ ਪੈਣਾ, ਲੋਕਾਂ ਨੂੰ ਸੋਚਣਾ ਪੈਣਾ ਇਹਦੇ ਉੱਤੇ ਵੀ ਆਪਾਂ ਇਹਨਾਂ ਨੂੰ ਸਿਰਫ ਇੱਕ ਚਿਹਰੇ ਨਾਲ ਨਾ ਵੇਖੀਏ, ਸਾਰੇ ਤਰੀਕੇ ਨਾਲ ਵੇਖੀਏ ਵੀ ਇਹਨਾਂ ਦੇ ਰਾਵਣ ਵਾਂਗੂ।
ਪਰ ਪਾਰਟੀਆਂ ਇੰਨੀਆਂ ਨੇ, ਹੁਣ ਲੋਕੀ ਕਨਫਿਊਜ਼ ਹੋਏ ਪਏ ਆ ਕਿ ਆਖਰ ਹੁਣ ਕਰੀਏ ਕੀ। ਸਰਪੰਚੀ ਦੀ ਚੋਣਾਂ 'ਚ ਤਾਂ ਦੇਖਿਆ ਸੀਗਾ ਕਿ ਹਾਂ ਬਈ ਇੱਕ ਹੀ ਪਿੰਡ ਦੇ ਨੇ, ਵੱਖ-ਵੱਖ ਰਿਸ਼ਤੇਦਾਰੀਆਂ ਲੱਗਦੀਆਂ ਨੇ, ਭਾਈਚਾਰਾ ਹੈਗਾ, ਡੈਡੀ ਦਾ ਕੋਈ ਹੋਰ ਦੋਸਤ ਹੈਗਾ, ਮੁੰਡੇ ਦਾ ਕੋਈ ਹੋਰ ਹੈਗਾ ਹੈ। ਇਹ ਤਾਂ ਚੀਜ਼ਾਂ ਪਿੰਡਾਂ ਦੇ ਵਿੱਚ ਚੱਲਦੀਆਂ ਸੀ, ਪਰ ਹੁਣ ਵਿਧਾਨ ਸਭਾ ਚੋਣਾਂ ਦੇ ਵਿੱਚ ਇਹ ਚੀਜ਼ਾਂ ਦੇਖਣ ਨੂੰ ਮਿਲ ਰਹੀਆਂ ਨੇ ਕਿ ਪਾਰਟੀਆਂ ਇੰਨੀਆਂ ਹੋ ਗਈਆਂ ਨੇ, ਔਰ ਉਸ ਤੋਂ ਬਾਅਦ ਪੰਥ ਦੇ ਨਾਂ ਤੇ ਕਈ ਲੋਕੀ ਵੋਟ ਮੰਗਦੇ ਨੇ, ਕਈ ਲੋਕੀ ਕਹਿੰਦੇ ਨੇ ਫਿਰੌਤੀਆਂ ਕਾਫੀਆਂ ਹੋ ਗਈਆਂ, ਕੋਈ ਕਹਿ ਰਿਹਾ ਖਾਲਿਸਤਾਨ ਚਾਹੀਦਾ। ਮਤਲਬ ਕਿ ਲੋਕੀ ਵੀ ਅੱਜ ਕਨਫਿਊਜ਼ ਨੇ ਕਿ ਆਖਰ ਕਿਸ ਕਿਹੜੇ ਵਾਲੇ ਪਾਸੇ ਜਾਈਏ।
ਕਿੱਥੋਂ ਸਾਨੂੰ ਵਧੀਆ ਉਮੀਦਵਾਰ ਮਿਲ ਸਕਦਾ ਜਿਹੜਾ ਪੰਜਾਬ ਦਾ ਭਲਾ ਕਰੂਗਾ?
ਵੇਖੋ, ਜਿਹੜੀ ਤੁਸੀਂ ਗੱਲ ਕਰੀ ਨਾ ਪਾਰਟੀਆਂ ਦੀ, ਇਹ ਜਿੰਨੀਆਂ ਪਾਰਟੀਆਂ ਨੇ ਕਿਸੇ ਨਾ ਕਿਸੇ ਪਾਰਟੀ ਦੀ ਬੀ ਟੀਮ ਨੇ। ਜਿਵੇਂ ਆਪਾਂ ਗੱਲ ਕਰੀ ਸੀਗੀ ਕਿ ਬੀਜੇਪੀ ਦੀ ਬੀ ਟੀਮ ਆਮ ਪਾਰਟੀ ਹੈ, ਐਵੇਂ ਹੀ ਕਾਂਗਰਸ ਦੀ ਕੋਈ ਬੀ ਟੀਮ ਆ। ਇਹ ਜਿੰਨੇ ਅਕਾਲੀ ਦਲ ਬ- ਬਣੇ ਹੋਏ ਆ ਨਾ, ਇਹ ਕਿਸੇ ਨਾ ਕਿਸੇ ਪਾਰਟੀ ਦੀ ਬੀ ਟੀਮ ਨੇ, ਚਾਹੇ ਉਹ ਬੀਜੇਪੀ ਦੀ ਹੋਣ, ਚਾਹੇ ਉਹ ਕਾਂਗਰਸ ਦੇ ਹੋਣ, ਚਾਹੇ ਇੱਥੇ ਸੁਖਬੀਰ ਬਾਦਲ ਦੀ ਪਾਰਟੀ ਆ ਅਕਾਲੀ ਦਲ, ਉਹਦੀ ਬੀ ਟੀਮ ਹੋਣ। ਇਹ ਸਾਰੇ ਜਦੋਂ ਬੀ ਟੀਮ ਸੀ ਟੀਮ ਬਣ ਜਾਣਗੇ ਨਾ, ਇਹ ਫਿਰ ਜ਼ੈਡ ਤੱਕ ਭਾਵੇਂ ਚੱਲ ਜਾਣ, ਇਹ ਇਕੱਠੇ ਨਹੀਂ ਹੋ ਸਕਦੇ, ਜਿੱਤ ਨਹੀਂ ਸਕਦੇ ਜਦੋਂ ਤੱਕ ਇੱਕ ਨਹੀਂ ਹੁੰਦੇ। ਗੁਰੂ ਨਾਨਕ ਪਾਤਸ਼ਾਹ ਨੇ ਤੇ ਜੋ ਗੁਰੂ ਦੀ ਗੱਲ ਕਰੀ ਸੀਗਾ ਵੀ ਗੁਰੂ ਵੀ ਇੱਕ ਆ, ਤੇ ਇੱਕ ਦੀ ਗੱਲ ਕਿਉਂ ਨਹੀਂ ਕਰਦੇ ਆਪਾਂ, ਇਕੱਠੇ ਕਿਉਂ ਨਹੀਂ ਹੁੰਦੇ?
ਅੱਜ ਕੱਲ੍ਹ ਚਰਚਾਵਾਂ ਚੱਲ ਰਹੀਆਂ ਨੇ, ਇੱਕ ਇੱਕ ਨਹੀਂ ਮੈਂ ਕਹੂੰਗਾ ਦੋ ਤਿੰਨ ਚਾਰ ਵੀਡੀਓਜ਼ ਪੰਜਾਬ ਦੇ ਮੁੱਖ ਮੰਤਰੀ ਦੀ ਸਰਦਾਰ ਭਗਵੰਤ ਸਿੰਘ ਮਾਨ ਦੀ ਫੇਕ ਵੀਡੀਓ, ਏ ਆਈ ਵੀਡੀਓ ਜਿਹੜੀ ਹੈਗੀਆਂ ਉਹ ਅਪਲੋਡ ਕੀਤੀਆਂ ਜਾ ਰਹੀਆਂ ਨੇ। ਉਹਦੇ ਤੇ ਕੀ ਕਹਿਣਾ ਹੈ ਕਿ ਆਖਰ ਇਸ ਤਰ੍ਹਾਂ ਦੀਆਂ ਵੀਡੀਓਜ਼ ਅਪਲੋਡ ਕੀਤੀਆਂ ਜਾ ਰਹੀਆਂ ਨੇ, ਇਹਦੇ ਪਿੱਛੇ ਕੀ ਮਨਸ਼ਾ ਹੋ ਸਕਦੀ ਹੈ ਆਖਰ?
ਮਨਸ਼ਾ ਇਹ ਹੋ ਸਕਦੀ ਹੈ ਕਿ ਚਲੋ ਮੈਨੂੰ ਇਹ ਨਹੀਂ ਪਤਾ, ਹਜੇ ਤੱਕ ਕੋਈ ਕਲੀਅਰ ਕਿਸੇ ਨੂੰ ਨਹੀਂ ਹੈਗਾ ਕਿ ਉਹ ਏ ਆਈ ਦੀ ਵੀਡੀਓ ਹੈ ਜਾਂ ਨਹੀਂ ਹੈ। ਜੇ ਉਹ ਏ ਆਈ ਦੀ ਹੈ ਤੇ ਚਲੋ ਜਿਹੜਾ ਵੀ ਬਣਾ ਰਿਹਾ ਉਹ ਬੜਾ ਨੀਚ ਕੰਮ ਕਰ ਰਿਹਾ, ਤੇ ਜੇ ਉਹ ਓਰੀਜਨਲ ਵੀਡੀਓ ਹੈ ਤੇ ਭਗਵੰਤ ਸਿੰਘ ਮਾਨ ਬਹੁਤ ਨੀਚ ਕੰਮ ਕਰ ਰਿਹਾ। ਕਿਉਂਕਿ ਚਲੋ ਜਿਹੜਾ ਦਾਰੂ ਵਾਲੇ ਤੁਸੀਂ ਗੱਲ, ਮੈਂ ਦਾਰੂ ਦੇ ਛੱਟੇ ਮਾਰੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੋਟੋ ਤੇ, ਉਹ ਤੇ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਦਾਰੂ ਤੇ ਪੀਂਦਾ ਹੈ ਉਹ, ਦਾਰੂ ਤਾਂ ਪੀਂਦਾ ਹੈ ਨਾ ਉਹ। ਤੇ ਜਦੋਂ ਦਾਰੂ ਪੀਂਦਾ ਬੰਦਾ ਤੇ ਫਿਰ ਉਹ ਆਪਣੇ ਆਪ ਨੂੰ ਰਾਜਾ ਹੀ ਸਮਝਦਾ, ਤੇ ਉਹ ਅੱਜ ਸੀ ਐਮ ਆ ਤੇ ਆਪਣੇ ਆਪ 'ਚ ਰਾਜਾ ਵੀ ਹੈ। ਤੇ ਹੋ ਸਕਦਾ ਹੈ ਵੀ ਸਿਆਸਤ ਦਾ ਨਸ਼ਾ ਤੇ ਦਾਰੂ ਦਾ ਨਸ਼ਾ ਦੋਵੇਂ ਰਲ ਕੇ ਉਹਨਾਂ ਨੇ ਆਪਸ ਦੇ ਵਿੱਚ ਐਵੇਂ ਦਾ ਅਟੈਕ ਕਰਿਆ ਹੋਵੇ, ਉਹਨੂੰ ਗੁਰੂ ਹੀ ਭੁੱਲ ਗਿਆ ਹੋਵੇ।
ਨਹੀਂ, ਪਰ ਜਿਸ ਤਰ੍ਹਾਂ ਦੇ ਨਾਲ ਕਿਉਂਕਿ ਉਮਰ ਵੀ ਉਹਨਾਂ ਦੀ ਕਾਫੀ ਹੁਣ ਹੋ ਗਈ ਹੈ, ਵੀਡੀਓਜ਼ ਦੇ ਵਿੱਚ ਵੀ ਕਾਫੀ ਅਗਰ ਬਰੀਕੀ ਦੇ ਨਾਲ ਦੇਖਿਆ ਜਾਵੇ ਤਾਂ, ਅਗਰ ਮਿਲਾ ਕੇ ਵੀ ਦੇਖਿਆ ਜਾਵੇ ਤਾਂ ਇੱਕ ਤਰਫ ਤਾਂ ਦਾਅਵਾ ਕੀਤਾ ਜਾ ਰਿਹਾ ਕਿ ਇਹ ਰੀਅਲ ਹੈਗੀ ਹੈ, ਪਰ ਦੂਜੀ ਤਰਫ ਅਗਰ ਧਿਆਨ ਨਾਲ ਦੇਖਿਆ ਜਾਵੇ ਤਾਂ ਰੀਅਲ ਨਹੀਂ ਲੱਗ ਰਹੀ। ਜਿਸ ਤਰ੍ਹਾਂ ਦੇ ਨਾਲ ਉਹਨਾਂ ਦਾ ਫੇਸ ਆ ਰਿਹਾ, ਉਸ ਤੋਂ ਬਾਅਦ ਉਹਨਾਂ ਨੇ ਸ਼ੇਡਸ ਲਗਾਏ ਹੋਏ ਨੇ, ਉਹ ਚੀਜ਼ਾਂ ਜਿਹੜੀਆਂ ਨੇ ਉਹ ਲੱਗ ਰਿਹਾ ਕਿ ਫੇਕ ਹੈਗੀ।
ਦੇਖੋ, ਉਹਦੀ ਤੇ ਪੁਸ਼ਟੀ ਹੋ ਜਾਣੀ ਹੈ। ਜੇ ਉਹ ਫੇਕ ਹੋਈ ਨਾ ਤੇ ਲੋਕਾਂ ਨੇ ਨਕਾਰ ਦੇਣੀ ਹੈ, ਤੇ ਜੇ ਓਰੀਜਨਲ ਹੋਈ ਤੇ ਮਾਨ ਸਾਹਿਬ ਤਿਆਰੀ ਕਰ ਲੈਣ, ਗਾਂਹ ਤੋਂ ਸੀ ਐਮ ਦੀ ਕੁਰਸੀ ਗਈ। ਕਿਉਂਕਿ ਜਿਹੜਾ ਕਿਸੇ ਹੋਰ ਕੀ ਚੀਜ਼ ਨਾਲ ਛੇੜਛਾੜ ਕਰ ਲਵੇ ਉਹ ਚੱਲ ਜੂਗਾ, ਜਿਹੜਾ ਗੁਰੂ ਸਾਹਿਬ ਦੇ ਨਾਲ ਛੇੜਛਾੜ ਕਰੇਗਾ, ਗੁਰੂ ਸਾਹਿਬ ਦੀ ਬੇਅਦਬੀ ਕਰੇਗਾ, ਉਹ ਤੇ ਕਿਸੇ ਨੂੰ ਵੀ ਨਹੀਂ ਬਰਦਾਸ਼ਤ ਹੋਣੀ, ਚਾਹੇ ਉਹ ਕਿਸੇ ਵੀ ਕਮਿਊਨਿਟੀ ਦਾ ਹੋਵੇ, ਕਿਸੇ ਵੀ ਧਰਮ ਦਾ ਹੋਵੇ, ਸਾਰੇ ਉਸ ਉਸ ਚੀਜ਼ ਦੇ ਖਿਲਾਫ ਹੋ ਜਾਣਗੇ।
ਬਿਲਕੁਲ, ਬਹੁਤ ਬਹੁਤ ਧੰਨਵਾਦ। ਤਾਂ ਬਿਲਕੁਲ ਤਮਾਮ ਗੱਲਬਾਤ ਕੀਤੀ ਹੈ ਸਾਰੇ ਮੁੱਦਿਆਂ ਨੂੰ ਲੈ ਕੇ, ਔਰ ਇਸ ਸਾਰੇ ਮੁੱਦਿਆਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ ਸਤਰੰਗ ਦੇ ਲਈ ਧੰਨਵਾਦ।